ਲੇਵਾ ਕਰਮ ਵਾਲੀ ਦਾ ਲੇਵਾ ਵੀ ਦੇਖੋ, ਬੇਲ ਬੂਲ ਤੇ ਬਾਕੀ ਥਣ ਜਿਹੜੇ ਹੈਗੇ ਉਹ ਦੇਖ ਝੱਟ ਉਹਨਾਂ ਗਾਂ ਤੇ ਦੂਰ ਨਾ ਭੱਜ, ਹੁਣ ਇਹ ਇੱਥੇ ਖੜ। ਇਹ ਆਪ ਵੀ ਮਿੱਤਰਾ ਗੋਲ ਮਟੋਲ ਜਾਂ ਤੇ ਗਾਂ ਇਹਦੇ ਮੂਹਰੇ ਫਿੱਕੀ ਲੱਗਦੀ ਹੈ ਤੂੰ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਨਗ ਦਿਖਾਵਾਂਗੇ। ਦੋ ਗਾਵਾਂ ਜਿਹੜੀਆਂ ਹੈਗੀਆਂ ਸੂਣ ਵਾਲੀਆਂ ਨੇ। ਇੱਕ ਤਾਂ ਤੁਸੀਂ ਆਹ ਦੇਖ ਲਓ ਜਰਸੀ ਕ੍ਰਾਸ ਦੇ ਵਿੱਚ ਪੈਂਦੀ ਤੇ ਇੱਕ ਆਹ ਬਹਿੜ, ਇਹ ਵੀ ਬਹੁਤ ਜ਼ਿਆਦਾ ਚੰਗੀ ਹੈ, ਤੇ ਇੱਕ ਖੜੀ ਹੈ ਇੱਧਰ ਸਾਹੀਵਾਲ, ਬਹੁਤ ਜ਼ਿਆਦਾ ਠੰਡੀ ਸੀਲ ਹੈ, ਥੱਲੋਂ ਵੀ ਬਹੁਤ ਸਾਫ਼ ਸੁਥਰੀ ਹੈ। ਆਜੋ ਕਰਾਈਏ ਬਾਈ ਨਾਲ ਗੱਲਬਾਤ ਕੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਤੇ ਬਾਈ ਪਹਿਲਾਂ ਤਾਂ ਨਾਮ ਦੱਸੀ।
ਨਾਮ ਗਗਨਦੀਪ ਸਿੰਘ ਜੀ।
ਗਗਨਦੀਪ।
ਹਾਂਜੀ।
ਤੇ ਗਗਨਦੀਪ, ਪਿੰਡ ਕਿਹੜਾ ਆ ਗਿਆ ਤੇਰਾ?
ਮਾਨਸਾ ਕਲਾਂ ਜੀ।
ਮਾਨਸਾ ਕਲਾਂ।
ਹਾਂਜੀ।
ਤੇ ਬਾਈ ਇਹ ਕਿਹੜੇ ਪਿੰਡਾਂ ਦੇ ਨੇੜੇ ਰਹਿ ਗਿਆ?
ਇਹ ਮੌੜ ਮੰਡੀ ਦੇ ਨੇੜੇ ਹੈ ਜੀ।
ਮੌੜ ਮੰਡੀ ਤੋਂ ਕਿੰਨੇ ਕੁ ਕਿਲੋਮੀਟਰ ਦੀ ਦੂਰੀ ਤੇ?
ਮੌੜ ਮੰਡੀ 7 ਕਿਲੋਮੀਟਰ।
7 ਕਿਲੋਮੀਟਰ।
ਹਾਂਜੀ।
ਠੀਕ ਆ ਗਗਨ, ਜੇ ਗੱਲ ਕਰੀਏ ਹੁਣ ਆਪਾਂ ਤੇਰੇ ਵਪਾਰ ਬਾਰੇ, ਵਪਾਰ ਹੀ ਚੱਲਦਾ?
ਹਾਂਜੀ।
ਠੀਕ ਆ, ਤੇ ਅੱਜ ਕਿਹੜੇ ਨਗ ਤੋਂ ਆਪਾਂ ਡਿਟੇਲ ਸ਼ੁਰੂ ਕਰ ਲਈਏ?
ਵੱਛੀ ਤੋਂ ਜੀ।
ਵੱਛੀ ਤੋਂ?
ਹਾਂਜੀ।
ਵੱਛੀ ਕੰਨੀ ਕੈਮਰਾ ਮੇਰਾ ਪਹਿਲਾਂ ਵਗ ਗਿਆ ਸੀਗਾ, ਮੈਂ ਕਿਹਾ ਇੱਧਰ ਹੀ ਸ਼ੁਰੂ ਕਰਾਂਗੇ।
ਠੀਕ ਹੈ।
ਇਹਦੀ ਡਿਟੇਲ ਦੇਵੇਂਗਾ ਜੀ, ਕਿੰਨੀ ਕੁ ਉਮਰ ਆ ਬਾਈ ਇਹਦੀ?
ਇਹ 10 ਮਹੀਨੇ ਦੀ ਉਮਰ ਹੈ ਜੀ।
10 ਮਹੀਨੇ।
ਹਾਂਜੀ।
ਠੀਕ ਹੈ।
ਡੈਨਮਾਰਕ 40 120 ਦੀ ਵੱਛੀ ਹੈ ਇਹ।
ਡੈਨਮਾਰਕ ਦੇ 40 120 ਦੀ ਵੱਛੀ ਆ।
20 ਦੀ ਵੱਛੀ ਹੈ ਜੀ। ਹਾਂਜੀ।
ਤੇ ਦੰਦੋਂ ਮੈਂ ਤਾਂ ਦੇਖ ਪਹਿਲਾਂ ਹੀ ਚੈੱਕ ਕਰ ਲਈ ਸੀ, ਖੀਰੀ ਆ, ਹਨਾ?
ਖੀਰੀ ਹੈ ਜੀ। ਹਾਂਜੀ।
ਮੈਂ ਪਹਿਲਾਂ ਹੀ ਦੇਖ ਲਈ ਸੀ ਤੇ ਹੁਣ ਮਾੜਾ ਜੀ ਦਿਖਾ ਦੇ ਜੇ, ਮਾੜਾ ਜੀ ਦੰਦ ਪਟਾ ਲੂਗੀ, ਹਨਾ?
ਹਾਂਜੀ।
ਇਹ ਆਹ ਦੇਖੋ ਮਿੱਤਰੋ, ਖੀਰੀ।
ਇਹ ਦੁੱਧ ਆਂਦੀ ਹੈ ਜੀ ਇਹ 10 ਮਹੀਨੇ।
ਹਾਂ, ਇਹ ਆਹ ਦੇਖੋ ਖੀਰੀ ਆ ਵੱਛੀ, ਤੇ ਵੱਛੀ ਬਹੁਤ ਜ਼ਿਆਦਾ ਚੰਗੀ ਆ।
ਹਾਂਜੀ।
ਫੇਸ ਦੀ ਕੁਆਲਿਟੀ ਦੇਖ ਲਓ। ਐ ਨਹੀਂ ਕਰਾਂ ਗਗਨਾ, ਖੋਲ ਲਾ ਕਰਾਂ, ਇਹ ਆ ਜਾ। ਇਹ ਆਹ ਦੇਖ ਲਓ ਤੁਸੀਂ ਮਿੱਤਰੋ, ਹਨਾ, ਵੱਛੀ ਦੀ ਬੇਲ ਬੂਲ ਤੇ ਬਾਕੀ ਥਣ ਜਿਹੜੇ ਹੈਗੇ ਉਹ ਦੇਖ ਝੱਟ ਉਰਾਂ ਲਿਆ ਗਗਨਿਆ, ਉਰਾਂ ਲਿਆ। ਇਹ ਆ ਇੱਕ ਵਾਰੀ ਆਪਾਂ ਦੁਬਾਰੇ ਫੇਰ ਚੈੱਕ ਕਰਵਾਉਣੇ ਆ। ਬਾਕੀ ਕੰਨਾਂ ਕੁੰਨਾਂ ਦੀ ਵੀ ਦੇਖ ਲਓ, ਮੂੰਹ ਦੀ ਦੇਖ ਲਓ, ਮੂੰਹ ਦੀ ਬਹੁਤ ਜ਼ਿਆਦਾ ਛੋਟਾ ਮੂੰਹ, ਕੰਨ ਵੀ ਬਹੁਤ ਸਹੇ ਵਾਂਗੂ ਕੰਨ ਚੱਕਦੀ ਆ, ਹਨਾ। ਲੈ ਇਹ ਇਧਰੋਂ ਦੇਖ ਲਓ ਤੁਸੀਂ ਪੈਰਾਂ ਪੂਰਾਂ ਦੀ, ਜਿਵੇਂ ਬਾਈ ਨੇ ਦੱਸਿਆ ਹਨਾ, ਜਾਤ ਨਸਲ ਹੈਗੀ ਆ। ਮੈਂ ਹੁਣ ਥਣਾਂ ਤੋਂ ਚੈੱਕ ਕਰਵਾ ਦਾਂ। ਜੇ ਮੈਂ ਕਹਿੰਦਾ ਨਾ ਵੀ ਜੇ 3-4 ਮਹੀਨੇ ਬੰਦੇ ਨੇ ਇਧਰ ਆਈ ਕਰਾਂ ਗਗਨਿਆ ਬੰਨ ਕੇ, ਇਹ ਥੱਲੋਂ ਦਿਖਾ ਦਈਏ ਆਪਾਂ। ਇਹ ਕਈ ਵਾਰੀ ਨਾ ਨਾਲ ਥਣ ਕੋਈ ਹੋਰ ਹੁੰਦਾ ਹਨਾ।
ਨਹੀਂ, ਚਾਰ ਥਣ ਹੈ ਜੀ।
ਆ ਦੇਖੋ ਚਾਰ ਥਣ ਹੈ, ਇਹ ਮਾੜਾ ਟਿਮਕਣਾ ਜਿਹਾ ਉਹ ਉਹੀ ਹੈ।
ਹਾਂਜੀ।
ਠੀਕ ਹੈ, ਥਣ ਵੀ ਬਹੁਤ ਸੋਹਣਾ ਤਿਆਰ ਕਰੂ ਗਗਨਾ।
ਉਹਦੇ ਬਿੰਦੀ। ਹਾਂਜੀ।
ਗਗਨਾ ਫਿਰ ਮੈਨੂੰ ਐਂ ਦੱਸ, ਇਹਦਾ ਰੇਟ ਕਿੰਨਾ ਕਰਤਾ?
ਮੁੱਲ ਕੁਛ ਮਰਜ਼ੀ ਕਰਾ ਲਈਏ ਜੀ। ਹਾਂ ਨਾ, 35,000 ਦੀ ਦੇਣੀ ਹੈ ਜੀ ਆਪਾਂ।
35,000 ਦੀ?
ਹਾਂਜੀ।
ਹਾਂ ਨਾ?
ਹਾਂ ਜੀ।
ਚੱਲ ਠੀਕ ਆ ਫਿਰ, ਤੇ ਛੋਟ ਛੱਪਾ ਹੋ ਜਾਊਗਾ?
ਛੋਟ ਛੱਪਾ ਛੋੜ, ਤੁਹਾਡੀ ਵੀਡੀਓ ਦੇਖ ਕੇ ਆਊਗਾ, ਕਰ ਦਾਂਗੇ।
ਖੁੱਲਾ ਕਿੰਨੀ?
500 ਛੋਟ ਕਰ ਦਾਂਗੇ।
ਯਾਰ 500 ਨਾਲ ਸਾਨੂੰ ਸਰਨਾ ਨਹੀਂ।
ਸਹੀ ਹੈ ਜੀ, ਸਹੀ ਹੈ, 500 ਛੋਟ ਕਰ ਦਾਂਗੇ।
ਹੈ? ਉਹ 2000 ਆਉਣ ਦੇ।
1000 ਕਰ ਦਾਂਗੇ, ਚਲੋ।
1000? ਚੱਲ ਚੰਗਾ, 1000 ਰੁਪਿਆ ਛੋਟ, 34,000 ਦੀ ਕਹਿੰਦਾ ਵੱਛੀ ਦੇ ਦਾਂਗੇ।
1000 ਕਰ ਦਾਂਗੇ।
ਅੱਛਾ ਗਗਨਿਆ, ਜਿਵੇਂ ਆਹ ਦੂਜੇ ਨੰਬਰ ਦੇ ਉੱਤੇ ਤੇਰੀ ਵਹਿੜ ਆ ਗਈ, ਇਹਦੇ ਵਹਿੜ ਦਾ ਸੂਆ ਕਿੰਨਵਾਂ?
ਹਾਂਜੀ। ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ।
ਕਿੰਨੇ ਦਿਨ ਬਾਕੀ ਪਏ ਆ?
ਹਜੇ 20 ਦਿਨ ਬਾਕੀ ਪਏ।
ਅੱਛਾ ਗਗਨਿਆ, ਪਹਿਲੇ ਸੂਏ ਦਾ ਕੋਈ ਦੁੱਧ ਦੱਧ ਦਾ ਪਤਾ ਹੁੰਦਾ ਤਾਂ ਕਰਮਾਂ ਸਿਰ ਤੇ ਆ।
ਦੁੱਧ 12 ਕਿਲੋ ਦਿੱਤਾ ਜੀ ਪਹਿਲੇ ਸੂਏ।
ਪਹਿਲੇ ਸੂਏ 12।
12 ਕਿਲੋ ਤੇ ਗੱਪ ਕਿੰਨਾ ਮਰਜ਼ੀ ਬਣਾ ਲਓ, ਦੁੱਧ 12 ਕਿਲੋ ਦਿੱਤਾ ਪਹਿਲਾਂ।
ਅੱਛਾ ਅੱਛਾ, ਹੁਣ ਦਿਨ ਕਿੰਨੇ ਪਏ ਇਹਦੇ?
ਦਿਨ 20 ਪਏ ਇਹ।
20 ਦਿਨ ਪਏ ਆ।
ਹਾਂਜੀ।
ਖੋਲੀ ਫਿਰ ਕਰਾਂ। ਲੈ ਵੀ ਮਿੱਤਰੋ, ਥੋੜੀ ਜਿਹੀ ਮਾੜੀ ਜਿਹੀ ਫਿੱਕੀ ਪੈਂਦੀ ਆ ਊਂ, ਤੇ ਕੰਨਾਂ ਕੁੰਨਾਂ ਦੀ ਕ੍ਰਾਸ ਬਰੀਡ ਦੇ ਵਿੱਚ ਪੈਂਦੀ ਆ, ਰੰਗ ਕਾਫੀ ਕਲਰ। ਤੇ ਇਧਰੋਂ ਦੇਖ ਲਓ ਹਨਾ, ਥਣ ਲੇਵਾ ਸੋਹਣਾ ਕੱਢੂਗੀ, ਹਜੇ 20 ਦਿਨ ਵੀ ਬਹੁਤ ਹੁੰਦੇ ਆ ਨਾ ਵੀ 15 ਦਿਨ 10-15 ਦਿਨ ਤਾਂ ਖੁੱਲੇ ਰਹਿ ਜੂਗੀ। ਇਹ ਆਹ ਦੇਖ ਲਓ, ਮੋੜ ਦਿਆ ਕਰਾਂ ਗਗਨਿਆ, ਉਰਾਂ ਲਿਆ ਉਰਾਂ। ਇਹਦਾ ਰੇਟ ਤੇ ਥਣ ਥੁਣ ਯਾਰ ਮੁੱਠੀ 'ਚ ਵਧੀਆ ਆਊਗਾ ਹਨਾ ਗਗਨਿਆ?
ਪੂਰੀ ਠੰਡੀ ਸੀਲ ਹੈ ਜੀ, ਪੂਰੀ ਠੰਡੀ ਸੀਲ ਬਈ ਛੱਡ ਕੇ।
ਹੈ ਲੱਤਾਂ ਤਾਂ ਨਹੀਂ ਮਾਰਦੀ? ਨਹੀਂ ਗੱਲ ਉਰਾਂ ਲਿਆ ਫਿਰ ਉਰਾਂ।
ਨਹੀਂ ਨਹੀਂ, ਆਹ ਦੇਖ ਲਓ, ਜਰਸੀ ਕ੍ਰਾਸ ਹੈ ਜੀ।
ਜਰਸੀ ਕ੍ਰਾਸ 'ਚ ਠੀਕ ਹੈ, ਇਹਦਾ ਕ੍ਰਾਸ ਪਾਣੀ ਹੈ।
ਹਾਂਜੀ ਹਾਂਜੀ,
ਨਹੀਂ ਇਹ ਇੱਥੇ ਜੇ ਖੜਾ ਲਾ ਲਿਆ, ਲੈ ਜਾ ਅੰਦਰ, ਲੈ ਜਾ ਅੰਦਰ ਗਗਨਿਆ। ਇਹ ਹੁਣ ਹੱਥ ਮਾਰ ਕੇ ਥਾ ਲੈ ਹੈ।
ਪੂਰੇ ਢਿੱਲਾ ਢੁੱਲਾ ਬਾਕੀ ਹੈ ਜੀ, ਪੂਰੇ ਢਿੱਲਾ ਪੂਰਾ ਇਹ।
ਇਹ ਢਿੱਲ ਢੁੱਲ ਵੀ ਬਹੁਤ ਪਈ ਆ ਯਾਰ ਹਜੇ ਤਾਂ, ਕਿ ਨਹੀਂ?
ਹਾਂ ਹਾਂਜੀ, ਪੂਰੇ ਐ ਮੁੱਠੀ ਵਾਲੇ ਥਣ ਹੈਗੇ, ਕੋਈ ਐ ਨਹੀਂ ਵੀ ਲੱਤ ਮਾਰੂ, ਬਿਨਾਂ ਨਿਆਣੇ ਤੇ ਚੋਲੇ, ਨਿਆਣਾ ਪਾ ਕੇ ਚੋਲੇ, ਕੋਈ ਚੱਕਰ ਨਹੀਂ।
ਹਾਂ ਹਾਂ ਠੀਕ ਹੈ, ਕੋਈ ਚੱਕਰ ਨਹੀਂ।
ਹਾਂਜੀ,
ਉਰੇ ਆ, ਗਾਂ ਤੇ ਦੂਰ ਨਾ ਭੱਜ ਹੁਣ, ਇਹ ਇੱਥੇ ਖੜ। ਇਹ ਆਪ ਵੀ ਮਿੱਤਰਾ ਗੋਲ ਮਟੋਲ ਜਾ ਤੇ ਗਾਂ ਇਹਦੇ ਮੂਹਰੇ ਫਿੱਕੀ ਲੱਗਦੀ ਆ, ਤੂੰ ਹਜੇ ਰਾਜੀ ਲੱਗਦਾ ਹੈ। ਗਗਨਾ ਕਿੰਨਾ ਫਿਰ ਰੇਟ ਕਰਤਾ ਇਹਦਾ?
ਰੇਟ ਇਹ 45 ਮੰਗਦੇ ਆ, 40 ਦੇ ਦਾਂਗੇ।
40 ਦੀ ਛੋਟ,
ਹਾਂਜੀ, ਛੋਟ 500 ਛੋਟ ਕਰਦੇ ਆ ਵਿੱਚ।
ਚੱਲ 1000 ਤੱਕ ਅਗਲਾ 2000 ਤੱਕ ਕਰਾਈ ਲਊ ਧੱਕੇ ਨਾਲ ਇੱਥੋਂ। ਤੇ ਆ ਜਾ ਕਰਾਂ ਦੁੱਧ। ਮੈਨੂੰ ਇੱਕ ਗੱਲ ਹੋਰ ਆ ਗਗਨਿਆ, ਦੁੱਧ ਹੁਣ ਦੂਜੇ ਸੂਏ ਕਿੰਨਾ ਕੁ ਪਾ ਦੂ
ਹਾਂਜੀ, ਦੁੱਧ ਆਪਾਂ ਬਾਹਲਾ ਗਾਰੰਟੀ ਤਾਂ ਲੈਂਦੇ, 12-13 ਕਿਲੋ ਖੁੱਲਾ ਦੇ ਦੂਗੀ, ਬਾਕੀ ਅਗਲੇ ਸੇਵਾ।
ਇਹਦਾ ਫਿਰ? ਹੁਣ ਤਾਂ ਭਲਾ ਇੰਨੇ ਤੇ ਤਾਂ ਭਲਾ ਗਾਰੰਟੀ ਲੈ ਲਾ ਹਨਾ।
ਹਾਂ, ਬਾਕੀ ਅਗਲੇ ਸੇਵਾ ਜੀ, ਸੇਵਾ ਨਾਲ ਅਗਲਾ ਵੱਧ ਵੀ ਲੈ ਸਕਦਾ ਜੀ।
ਹਾਂ ਨਹੀਂ ਦੁੱਧ ਐ ਸੇਵਾ ਕਰ ਲਈ ਤੇ ਸੇਵਾ ਨਾਲ ਤਾਂ ਮੈਨੂੰ ਐ ਲੱਗਦਾ 14 ਕਿਲੋ ਵੀ ਕੱਢ ਦੇ।
ਹਾਂਜੀ ਹਾਂ, ਬਾਕੀ ਅਗਲੇ ਸੇਵਾ ਜੀ। ਹਾਂਜੀ,
ਸੇਵਾ ਸੇਵਾ ਗੱਲ ਪੱਕੀ ਹੈ। ਇੰਨੇ ਯਾਰ ਇੰਨੇ ਦੇ ਤੈਨੂੰ ਮੈਂ ਦੱਸਾਂ ਗੱਲ ਵੀ 12,
ਜੇ ਸਰਦੀ ਸੁੰਦੀ ਤੇ 14-15 ਕਿਲੋ ਦਾ ਪੱਕਾ ਗਾਰੰਟੀ ਨਹੀਂ ਸੀਗਾ ਜੀ,
ਹਾਂ ਨਹੀਂ ਠੀਕ ਹੈ ਹੁਣ 12-13 ਤੋਂ ਤਾਂ ਹੁਣ ਵੀ ਨਹੀਂ ਡਿੱਗਦੀ।
12-13 ਤਾਂ ਹੁਣ ਵੀ ਨਹੀਂ ਕਰਦੀ।
ਅੱਛਾ ਯਾਰ ਇੱਕ ਆਹ ਤੇਰੇ ਕੋਲੇ ਯਾਰ ਜਿਹੜੀ ਹੈਗੀ ਆ ਨਸਲ, ਇਹ ਕਿਹੜੀ ਚ ਪੈਂਦੀ ਹੈ?
ਹਾਂਜੀ ਹਾਂਜੀ, ਇਹ ਸਾਹੀਵਾਲ ਚ ਪੈਂਦੀ ਹੈ, ਸਾਹੀਵਾਲ ਤੇ ਰਾਠੀ ਕ੍ਰਾਸ ਆ ਗਈ।
ਸਾਹੀਵਾਲ ਰਾਠੀ ਕ੍ਰਾਸ ਆ ਗਈ ਹਨਾ।
ਹਾਂਜੀ ਹਾਂਜੀ,
ਠੀਕ ਹੈ ਗੱਲ, ਧੁੰਨ ਧੰਨ ਵੀ ਹੈਗੀ ਹੈ ਤੇ ਮੂਹਰਲੀ ਦੇਖ ਤੂੰ ਇੱਕ ਨਾ ਆ ਗਾਨੀ ਪਾਤੀ ਤੈਂ ਤੇ ਆਹ ਝਾਲਰ ਝੁੱਲਰ ਦੇਖੀ ਹਨਾ, ਪੂਰੀ ਝਾਲਰ ਆ, ਸਿੰਗ ਹੈਗੇ ਤੇ ਬੇਲ ਵੀ ਬਹੁਤ ਆ ਗਗਨਿਆ ਇਹਦੀ।
ਚੱਲ ਝੁੱਲ ਫੁੱਲ। ਹਾਂਜੀ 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 ਹਾਂਜੀ, ਪੂਰੀ ਹੈ ਠੰਡੀ ਸੀਲ ਹੈ ਜੀ ਪੂਰੀ।
ਤੇ ਕੋਲੇ ਹੋਈ ਮਾੜਾ ਜਿਹਾ ਕੱਦ ਦੀ ਜੱਜਮੈਂਟ ਕਰਵਾ ਦਗੇ। ਲੈ ਕੱਦ ਵੀ ਪੂਰਾ ਹੈਗਾ। ਇਹ ਆ ਦੇਖੋ। ਅੱਛਾ ਗਗਨੇ ਸੂਆ ਕਿੰਨਵਾਂ ਸੂਗੀ ਇਹ?
ਸੂਆ ਦੂਜਾ ਸੂਗੀ।
ਦੂਜਾ ਸੂਗੀ।
ਹਾਂਜੀ, ਦਿਨੇ 15 ਬਾਕੀ ਹੈ ਜੀ।
ਕਿੰਨੇ ਦਿਨ ਬਾਕੀ ਹੈ? 15 ਬਾਕੀ ਹੈ।
ਹਾਂਜੀ,
ਦੂਜਾ ਸੂਗੀ, ਫਿਰ ਦੂਜੇ ਸੂਏ ਦੁੱਧ ਕਿੰਨਾ ਕੁ ਪਾ ਸਕਦੀ ਹੈ?
ਦੁੱਧ ਬਾਹਲਾ ਤਾਂ ਨਹੀਂ ਆਪਾਂ ਕਹਿੰਦੇ, 15-16 ਕਿਲੋ ਦੁੱਧ ਖੁੱਲਾ ਦੇਊਗੀ।
ਦੇਊਗੀ ਹਨਾ।
ਹਾਂਜੀ
ਚੱਲ ਫਿਰ ਤੋਰ, ਫਿਰ ਦਿਖਾ ਦੇ ਤੋਰ ਕੇ। ਲੈ ਵੀ ਇਹਨਾਂ ਨੇ ਨਾ ਤੋਹਫਾ ਹੀ ਆ ਗਰਮੀ ਦਾ। ਥਣ ਥੂਣ ਵੀ ਬਹੁਤ ਚੰਗਾ ਲੱਗਿਆ ਲੇਵੇ ਨੂੰ, ਜਿਹੜਾ ਥਣ ਲੱਗਿਆ ਬਹੁਤ ਸੋਹਣਾ ਲੱਗਿਆ। ਇਹ ਉਰਾਂ ਲਿਆ ਗਗਨਿਆ, ਇਹ ਇੱਥੋਂ ਸਾਰੀ ਬਿਊਟੀ ਆਪਾਂ ਤੁਹਾਨੂੰ ਦਿਖਾ ਦਈਏ। ਇਹ ਆ ਦੇਖੋ ਨਵਾ ਕੇ ਜੇ ਹਟਿਆ। ਇਹ ਆ ਦੇਖੋ ਲੇਵਾ ਕਰਮ ਵਾਲੀ ਦਾ ਲੇਵਾ ਵੀ ਦੇਖੋ, ਹਜੇ 15 ਦਿਨਾਂ ਚ ਤਾਂ ਫਿਰ ਬਹੁਤ ਤਿਆਰ ਹੋ ਜੂ।
ਹਾਂਜੀ
ਖੜਾ ਲੈ ਇੱਥੇ ਗਗਨੇ, ਇੱਥੇ ਜੇ ਖੜਾ ਲਾ, ਸਮਾਰ ਕੇ ਜੇ ਦਿਖਾ ਦਈਏ। ਆ ਮੂਹਰੋਂ ਥਣ ਦੇਖੋ, ਲੈ ਇਹ ਇੱਥੋਂ ਦਿਖਾ ਦਾਂ ਹਨਾ।
ਹਾਂਜੀ
ਲੈ ਇਹ ਆ ਲੈ, ਲੈ ਜਾ ਲੈ ਜਾ ਲੈ ਜਾ, ਬਣ ਦੇ ਕਰਾਂ। ਬਾਕੀ ਉੱਤੋਂ ਪਿੱਠ ਦੀ ਬਾਂਤਰ ਮੁੰਤਰ ਜਿਹੜੀ ਹੈਗੀ ਚੰਗੀ ਆ। ਆ ਲੈ ਮੱਲਾਂ ਵਾਂਗੂ ਇਹ ਤੁਰਦੀ ਐ। ਨਹੀਂ ਯਾਰ ਸੋਹਣੀ ਆ ਗਾਂ ਤੇਰੀ। ਬਾਕੀ ਭਾਈ ਤੇਰੇ ਰੇਟ ਸੋਹਣੇ ਹੋਣੇ ਚਾਹੀਦੇ ਆ, ਰੇਟ ਨਾਲ ਸਾਨੂੰ ਵੱਧ ਥੋੜਾ ਜਿਹਾ ਮੋਹ ਪਿਆਰ ਆ ਜਿਹੜੇ ਵੀਰ ਖਰੀਦਣਗੇ ਹਨਾ।
ਹਾਂਜੀ, ਠੀਕ ਹੈ।
ਗਗਨਿਆ ਫਿਰ ਕਿੰਨੇ ਚ?
ਮੁੱਲ ਦਾ 60,000, 55,000 ਦੀ ਗਾਂ ਦੇਣੀ ਹੈ।
55 ਦੀ।
ਹਾਂਜੀ।
ਠੀਕ ਆ ਗਗਨਿਆ, ਨੰਬਰ ਕਿੰਨਾ ਗਗਨ ਤੇਰਾ?
ਨੰਬਰ 75084 78414 ਜੀ।
ਠੀਕ ਆ ਗਗਨ, ਫਿਰ ਜੇ ਆਪਾਂ ਪਿੰਡ ਦੀ ਦੁਬਾਰੇ ਗੱਲ ਕਰ ਲਈਏ ਹਨਾ, ਬੁਰਜ ਪਿੰਡ ਜਿਹੜਾ ਹੈਗਾ ਤੇਰਾ ਇਹ ਅੱਡਾ ਮਾਨਸਾ ਅੱਡਾ ਹਨਾ, ਸੂਆ ਹੀ ਸੰਨ ਹੈ।
ਪਿੰਡ ਹਾਂ, ਸੂਆ ਸੰਨ ਹੈ ਜੀ ਵਿਚਾਲੇ। ਹਾਂਜੀ।
ਠੀਕ ਆ, ਤੇ ਮੌੜ ਤੋਂ 5-6 ਕਿਲੋਮੀਟਰ।
ਮੌੜ ਤੋਂ 7 ਕਿਲੋਮੀਟਰ ਬਟਾ ਜੀ।
ਮੈਂ ਜਿਹੜਾ ਮੌੜ ਤੋਂ ਤਲਵੰਡੀ ਨੂੰ ਰੋਡ ਜਾਂਦਾ, ਉਹ ਰੋਡ ਤੋਂ ਬਸ 2 ਕਿਲੋਮੀਟਰ,
ਹਾਂਜੀ, ਨਹਿਰ ਦੇ ਨਾਲੋਂ ਸੜਕ ਮੁੜਦੀ ਜੀ, 3 ਕਿਲੋਮੀਟਰ ਵੱਟ ਪੈ ਜਾਂਦਾ ਆਪਣਾ ਪਿੰਡ।
3 ਕਿਲੋਮੀਟਰ ਵਾਟ ਪੈ ਜਾਂਦਾ।
ਹਾਂਜੀ
ਠੀਕ ਆ, ਤੇ ਧੰਨਵਾਦ ਤੇਰਾ ਮਿੱਤਰਾ ਹਨਾ।
ਹਾਂਜੀ
ਪਸ਼ੂ ਤੇਰੇ ਤਿੰਨੇ ਸੋਹਣੇ ਨੇ, ਦੁੱਧ ਦੇ ਹਿਸਾਬ ਨਾਲ, ਰੇਟ ਦੇ ਨਾਲ ਹਿਸਾਬ ਨਾਲ ਠੀਕ ਹੈ।
ਹਾਂਜੀ।
ਬਾਕੀ ਭਾਈ ਜੇ ਕਿਸੇ ਨੂੰ ਕੋਈ ਵੀ ਡੰਗਰ ਪਸੰਦ ਆਉਂਦਾ ਹਨਾ, ਪਸ਼ੂ ਪਸੰਦ ਆਉਂਦਾ, ਤੇ ਬਾਈ ਦੇ ਘਰੇ ਆਇਓ, ਤਸੱਲੀ ਕਰਕੇ ਆਪਦੀ ਲੈ ਜਾਇਓ। ਧੰਨਵਾਦ, ਜਿੰਨੇ ਵੀਰ ਵੀਡੀਓ ਸ਼ੇਅਰ ਕਰਦੇ ਹੁੰਦੇ ਆ, ਸਾਰੇ ਵੀਰਾਂ ਦਾ ਪਤਾ ਦਿਲੋਂ ਧੰਨਵਾਦ ਕਰ।